ਦੱਸ ਰਹੇ ਆ ਕਿ ਇਹਨਾਂ ਦਾ ਜਿਹੜਾ ਮੁੰਡਾ ਇਹ ਸੀਗਾ, ਅਹ ਪਿਛਲੇ ਹਫਤੇ ਵਿੱਚ ਅਹ ਕਹਿੰਦੇ ਚਲੇ ਗਿਆ ਸੀ। ਮੈਨੂੰ ਫੋਨ ਕੀਤਾ ਵੀ ਦੱਸ ਕੇ ਨਹੀਂ ਗਿਆ। ਇਹਨਾਂ ਨੂੰ ਚਿੰਤਾ ਹੋ ਗਈ ਕਿ ਪਤਾ ਨਹੀਂ ਕਿੱਥੇ ਗਿਆ, ਅਜੇ ਤੱਕ ਆਇਆ ਨਹੀਂਗਾ। ਤੇ ਕਿੰਨੇ ਕੁ ਵਜੇ ਤੱਕ ਆ ਗਿਆ ਸੀਗਾ ਫਿਰ?
ਕੋਈ ਕੋਈ ਦੋ ਕੁ ਵਜੇ, ਤਿੰਨ ਕੁ ਵਜੇ ਆ ਗਿਆ ਜੀ।
ਤਿੰਨ ਕੁ ਵਜੇ ਆ ਗਿਆ ਸੀਗਾ। ਸੋ ਇਹਨਾਂ ਨੇ ਪ੍ਰਾਰਥਨਾ ਕਰਾਈ। ਸੋ ਇਹ ਪਰਮੇਸ਼ਰ ਦਾ ਧੰਨਵਾਦ ਕਰਦੇ ਆ ਕਿ ਮਤਲਬ ਇਹਨਾਂ ਨੂੰ ਚਿੰਤਾ ਪੈ ਗਈ, ਭਾਵੇਂ ਉਹ ਜਿੱਥੇ ਵੀ ਕਿਤੇ ਗਿਆ ਹੋਊਗਾ ਤਾਂ ਇਹਨੇ ਚਿੰਤਾ ਹੋਣ ਦਾ ਕਰਕੇ ਕਹਿੰਦੇ ਸੀਗੇ ਕਿ ਮਤਲਬ ਕਿ ਪਤਾ ਨਹੀਂ ਕਿੱਥੇ ਚਲ ਗਿਆ ਆ। ਮੈਂ ਕਿਹਾ ਕੋਈ ਗੱਲ ਨਹੀਂ ਵੀ ਮੈਂ ਆ ਜਾਊਗਾ, ਤੁਸੀਂ ਰੱਬ ਦੇ ਅੱਗੇ ਦੁਆ ਕਰੋ। ਤੇ ਇਹ ਵੀ ਦੱਸਦੇ ਆ ਕਿ ਮਤਲਬ ਉਹ ਠੇਕੇਦਾਰ ਨੂੰ ਫਿਰ ਮਿਲਿਆ ਸੀ, ਠੇਕੇਦਾਰ ਫਿਰ ਇਹਨੂੰ ਲੈ ਕੇ ਆਇਆ ਸੀ।
ਉਹ ਠੇਕੇਦਾਰ ਕਹਿੰਦਾ ਵੀ ਸਾਨੂੰ ਜ਼ਿੰਮੇਵਾਰੀ ਆ, ਕਹਿੰਦਾ ਕਹਿੰਦਾ ਤੇਰਾ ਜ਼ਿਆਦਾ ਫਿਕਰ ਆ ਕਹਿੰਦਾ।
ਤੇ ਮਤਲਬ ਇਹ ਫਿਰ ਮਤਲਬ ਠੇਕੇਦਾਰ ਨੂੰ ਫਿਰ ਲੱਭ ਪਿਆ ਤਾਂ ਇਹ ਖੁਦਾ ਦਾ ਕੀ ਕਰਦੇ ਆ, ਧੰਨਵਾਦ ਕਰਦੇ ਆ।
ਹੁਣ ਕਹਿੰਦਾ।
ਸਾਰੇ ਬੋਲੋ, ਤਾਲੀ ਵਜਾ ਕੇ ਪਰਮੇਸ਼ਰ ਦਾ ਧੰਨਵਾਦ ਕਰਦੇ ਆ। ਬੋਲੋ ਹਾਲੇਲੂਇਆ।